ਸਤਿ ਸ਼੍ਰੀ ਅਕਾਲ ਜੀ, Sky News Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਸਵਾਗਤ ਹੈ ਤੁਹਾਡਾ ਦਾ ਨਿਊਜ਼ ਪੁਆਇੰਟ ਦੇ ਵਿੱਚ, ਜਿੱਥੇ ਅਸੀਂ ਗੱਲ ਕਰਾਂਗੇ ਸਿਆਸਤ ਨੂੰ ਲੈ ਕੇ। ਤਾਂ ਸਿਆਸਤ ਦੇ ਵਿੱਚ ਲਗਾਤਾਰ ਫੇਰ ਬਦਲ ਦਾ ਦੌਰ ਜਾਰੀ ਹੈ। ਲਗਾਤਾਰ ਦੇਖਿਆ ਜਾ ਰਿਹਾ ਹੈ ਇੱਕ ਪਾਰਟੀ ਛੱਡ ਕੇ ਇੱਕ ਉਮੀਦਵਾਰ ਦੂਜੇ ਪਾਰਟੀ ਦੇ ਵਿੱਚ ਜਾਂਦਾ ਹੋਇਆ ਦਿਖਾਈ ਦੇ ਰਿਹਾ। ਤੇ ਹੁਣ ਇਸ ਦੇ ਵਿਚਾਲੇ ਗੱਲ ਕੀਤੀ ਜਾਵੇ ਸਿਮਰਜੀਤ ਸਿੰਘ ਬੈਂਸ ਦੀ, ਲੁਧਿਆਣਾ ਤੋਂ ਵਿਧਾਇਕ ਸਿਮਰਜੀਤ ਸਿੰਘ ਬੈਂਸ ਦੇ ਆਸਾਰ ਜਤਾਏ ਜਾ ਰਹੇ ਨੇ ਕਿ ਉਹ ਕਾਂਗਰਸ ਦੇ ਵਿੱਚ ਹੁਣ ਸ਼ਾਮਲ ਹੋ ਸਕਦੇ ਨੇ। ਤਾਂ ਇਸੇ ਦੇ ਬਾਬਤ ਗੱਲਬਾਤ ਕਰਨ ਲਈ ਸਟੂਡੀਓ ਦੇ ਵਿੱਚ ਸਾਡੇ ਨਾਲ ਵਿਵੇਕ ਕੁਮਾਰ ਸਾਡੇ ਸਹਿਯੋਗੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਵਿਵੇਕ।
ਸਤਿ ਸ਼੍ਰੀ ਅਕਾਲ ਨਿਧੀ ਤੇ Sky News Punjab ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਵਿਵੇਕ, ਹੁਣ ਜਿੱਥੇ ਇੱਕ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਸਿਮਰਜੀਤ ਸਿੰਘ ਬੈਂਸ ਕਾਂਗਰਸ ਦੇ ਵਿੱਚ ਸ਼ਾਮਲ ਹੋ ਸਕਦੇ ਨੇ, ਕੀ ਹੈ ਇਹਦੇ ਵਿੱਚ? ਜੀ
ਜੀ ਨਿਧੀ, ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਕਿਉਂਕਿ ਅੰਦਰ ਖਾਤੇ ਗੱਲਾਂ ਚੱਲ ਰਹੀਆਂ ਨੇ। ਅੰਦਾਜ਼ਾ ਹੁੰਦਾ ਕਿ ਹਾਂ ਜਾ ਸਕਦੇ ਨੇ ਜਾਂ ਕੀ ਹੋਏਗਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਫਿਰ ਅੱਜ ਸ਼ਾਮ ਤੱਕ ਜਾਂ ਫਿਰ ਅਗਲੇ ਇੱਕ ਦੋ ਦਿਨਾਂ ਦੇ ਵਿੱਚ ਸਥਿਤੀ ਸਪਸ਼ਟ ਹੋ ਜਾਏਗੀ। ਕੈਪਟਨ ਸਿਮਰਜੀਤ ਸਿੰਘ ਮਾਨ ਜਿਹੜਾ ਨੇ ਉਹ ਆਪਣੇ ਗਲੇ ਦੇ ਵਿੱਚ ਹੱਥ ਪੰਜੇ ਵਾਲਾ ਪਰਨਾ ਪਾ ਕੇ ਦਿਖ ਸਕਦੇ ਨੇ, ਕਿਉਂਕਿ ਅੱਜ ਦੀ ਖਬਰ ਇਹ ਨਿਕਲ ਕੇ ਆ ਰਹੀ ਸੀ, ਅੱਜ ਸ਼ਾਇਦ ਉਹ ਅਰਵਿੰਦ ਕੇਜਰੀਵਾਲ ਹੋਰਾਂ ਦੀ ਧਰਮ ਪਤਨੀ ਨੂੰ ਮਿਲਣ ਜਾ ਰਹੇ ਨੇ, ਸੁਨੀਤਾ ਕੇਜਰੀਵਾਲ ਹੋਰਾਂ ਨੂੰ, ਤੇ ਗੱਲਾਂ ਇਹ ਵੀ ਚੱਲ ਰਹੀਆਂ ਸੀ ਕਿ ਆਮ ਆਦਮੀ ਪਾਰਟੀ ਦੇ ਵਿੱਚ ਵੀ ਸ਼ਾਮਿਲ ਹੋ ਸਕਦੇ ਨੇ। ਪਰ ਜੇਕਰ ਆਪਾਂ ਸਥਿਤੀ ਦੀ ਗੱਲ ਕਰੀਏ, ਕਿਉਂਕਿ ਇਸ ਵੇਲੇ ਜਿਹੜਾ ਖੇਮਾ ਖਾਲੀ ਹੋਇਆ ਰਵਨੀਤ ਸਿੰਘ ਬਿੱਟੂ ਦਾ, ਰਵਨੀਤ ਸਿੰਘ ਬਿੱਟੂ ਹੋਰੀ ਮੌਜੂਦਾ ਸਾਂਸਦ ਸੀਗੇ ਲੁਧਿਆਣਾ ਤੋਂ, ਕਾਂਗਰਸ ਦੇ ਨਿਸ਼ਾਨ ਦੇ ਉੱਤੇ ਜਿੱਤੇ ਹੋਏ ਸੀਗੇ, ਕਾਂਗਰਸ ਪਾਰਟੀ ਦੇ ਵੱਡੇ ਆਗੂ ਸੀਗੇ, ਵੱਡਾ ਚਿਹਰਾ ਸੀਗਾ। ਸੋ ਜਿਸ ਹਿਸਾਬ ਨਾਲ ਰਵਨੀਤ ਬਿੱਟੂ ਗੁਪਚੁਪ ਐਂਟਰੀ ਲੈ ਗਏ ਭਾਜਪਾ ਦੇ ਵਿੱਚ, ਮੇਰੇ ਖਿਆਲ ਨਾਲ ਕਿ ਜਿਸ ਦਿਨ ਉਹ ਭਾਜਪਾ ਦੇ ਵਿੱਚ ਗਏ ਉਹਨਾਂ ਨੇ ਆਪਣੇ ਡਰਾਈਵਰ ਨੂੰ ਵੀ ਨਹੀਂ ਦੱਸਿਆ ਹੋਣਾ, ਉਹਨੂੰ ਵੀ ਕਹਿੰਦੇ ਹੋਣੇ ਭਾਈ ਅੱਗੇ ਸਿੱਧਾ ਚੱਲਣੀ, ਅੱਗੇ ਸੱਜੇ ਮੋੜ ਲਈ, ਖੱਬੇ ਮੋੜ ਲਈ, ਕਿਉਂਕਿ ਕਿਸੇ ਨੂੰ ਵੀ ਦੱਸਿਆ ਨਹੀਂ, ਕਿਸੇ ਦੇ ਵਿੱਚ ਕੋਈ ਰੌਲਾ ਰੱਪਾ ਨਹੀਂ। ਸਿੱਧਾ ਖਬਰ ਆਈ 5 ਵਜੇ ਕਿ ਜੀ ਬਿੱਟੂ ਜੀ ਤਾਂ ਭਾਜਪਾ ਦੇ ਵਿੱਚ ਸ਼ਾਮਿਲ ਹੋ ਰਹੇ ਨੇ। ਤਾਂ ਫਿਰ ਇਸ ਨਾਲ ਚੱਕਰਾਂ ਤੋਂ ਬਾਅਦ ਜਿਹੜੀ ਹੁਣ ਸੀਟ ਖਾਲੀ ਹੋਈ ਹੈ ਤੇ ਉੱਥੇ ਕਾਂਗਰਸ ਜਿਹੜਾ ਆ ਉਹ ਕੋਈ ਹਲਕਾ ਦਾ ਖੇਡਣਾ ਨਹੀਂ ਚਾਹੁੰਦੀ, ਕਿਉਂਕਿ ਇੱਕ ਤਾਂ ਉਹ ਸੀਟ ਕਾਂਗਰਸ ਨੇ ਜਿੱਤੀ, ਰਵਨੀਤ ਸਿੰਘ ਬਿੱਟੂ ਹੋਰਾਂ ਨੇ ਜਿੱਤੀ, ਤਾਂ ਉੱਥੇ ਕਾਂਗਰਸ ਦਾ ਹੀ ਕਬਜ਼ਾ ਹੋ ਗਿਆ ਕਾਈਂਡ ਆਫ, ਹਨਾ। ਤੇ ਉੱਥੇ ਹੀ ਉਹ ਕਾਂਗਰਸ ਇੱਕ ਇਤਿਹਾਸ ਹੈਗਾ ਕਿ ਉੱਥੇ ਜ਼ਿਆਦਾਤਰ ਵਿਧਾਇਕ ਕਾਂਗਰਸ ਦੇ ਹੀ ਹੁੰਦੇ ਸੀਗੇ, ਕਿਉਂਕਿ ਇੱਕ ਲੁਧਿਆਣੇ ਦੇ ਵਿੱਚੋਂ ਮੇਰੇ ਖਿਆਲ ਨਾਲ 4 ਤੋਂ 5 ਵਿਧਾਇਕ ਜਿਹੜਾ ਨੇ ਉਹ ਬਣਦੇ ਨੇ, ਵੈਸਟ ਸਾਊਥ ਹਲਕੇ ਵੰਡੇ ਹੁੰਦੇ ਨੇ ਉਹਦੇ ਵਿੱਚ, ਤੇ ਪਹਿਲਾਂ ਉੱਥੋਂ ਜ਼ਿਆਦਾਤਰ ਵਿਧਾਇਕ ਜਿਹੜੇ ਸੀਗੇ ਉਹ ਆਪਣਾ ਕਾਂਗਰਸ ਦੇ ਸੀਗੇ, ਤੇ ਹੁਣ ਆਮ ਆਦਮੀ ਪਾਰਟੀ ਉੱਥੇ ਕਬਜ਼ਾ ਕਰਕੇ ਬੈਠੀ ਹੋਈ ਹੈ। ਤੇ ਸਿਮਰਜੀਤ ਸਿੰਘ ਬੈਂਸ ਹੋਰੀ ਉਹਨਾਂ ਹਲਕਿਆਂ ਦੇ ਵਿੱਚੋਂ ਦੋਨੋਂ ਬੈਂਸ ਬ੍ਰਦਰ ਇਦਾਂ ਦੇ ਸੀਗੇ ਜਿਨ੍ਹਾਂ ਨੇ ਉਹ ਸੀਟਾਂ ਕੱਢੀਆਂ ਸੀਗੀਆਂ, ਤੇ ਉੱਥੇ ਤੁਸੀਂ ਸੁਣਿਆ ਵੀ ਹੋਵੇਗਾ ਕਿ ਦੁਸ਼ਮਣੀ ਦੀਆਂ ਵੀ ਗੱਲਾਂ ਚੱਲਦੀਆਂ ਸੀਗੀਆਂ। ਜੇਕਰ ਤਗੜਾ ਮੁਕਾਬਲਾ ਰਿਹਾ ਉੱਥੇ ਤਾਂ ਭਾਰਤ ਭੂਸ਼ਣ ਆਸ਼ੂ ਤੇ ਇਹਨਾਂ ਦੇ ਵਿਚਕਾਰ ਰਿਹਾ। ਤੇ ਜਦੋਂ ਆਪਾਂ ਗੱਲ ਕਰਦੇ ਹਾਂ ਸਿਆਸੀ ਚਿਹਰਿਆਂ ਦੀ, ਤਾਂ ਤੁਹਾਨੂੰ ਯਾਦ ਹੋਏਗਾ ਕਿ 2019 ਦੇ ਵਿੱਚ ਚੋਣਾਂ ਲੜੀਆਂ ਗਈਆਂ ਸੀ ਰਵਨੀਤ ਸਿੰਘ ਬਿੱਟੂ ਤੋਂ ਦੇ ਨਾਲ ਇਹਨਾਂ ਦੇ ਵੱਲੋਂ ਸਿਮਰ ਸਿੰਘ ਬੈਂਸ ਦੇ ਵੱਲੋਂ, ਤਾਂ ਉਸ ਸਮੇਂ ਜਿਹੜਾ ਮੁਕਾਬਲਾ ਆ ਉਹ ਬਹੁਤ ਟੱਕਰ ਦਾ ਦਿੱਤਾ ਗਿਆ ਸੀਗਾ। ਰਵਨੀਤ ਸਿੰਘ ਬਿੱਟੂ ਨੂੰ 2019 ਦੇ ਵਿੱਚ ਪਈਆਂ 3,82,795 ਵੋਟਾਂ, ਤੇ ਉੱਥੇ ਇਹਨਾਂ ਨੂੰ ਸਿਮਰਜੀਤ ਸਿੰਘ ਬੈਂਸ ਹੋਰਾਂ ਨੂੰ ਪਈਆਂ ਸੀਗੀਆਂ 3,07,423 ਵੋਟਾਂ।
ਕੁੱਲ ਮਿਲਾ ਕੇ ਅੰਕੜਾ ਜੇਕਰ ਗੱਲ ਕਰੀਏ ਤਾਂ 76,372 ਵੋਟਾਂ ਦੇ ਫਰਕ ਨਾਲ ਹਾਰੇ ਸੀ ਸਿਮਰਜੀਤ ਸਿੰਘ ਬੈਂਸ ਹੋਣੀ, ਤਾਂ ਮਾਰਜਨ ਜਿਹੜਾ ਆ ਬਹੁਤ ਘੱਟ ਹੈ, ਕਿਉਂਕਿ ਇਹ ਤੋਂ ਪਹਿਲਾਂ ਜੇ ਦੇਖਦੇ ਵੀ ਆ ਜਿੱਥੇ ਕਿਤੇ ਫੁੱਲ VOTING ਹੁੰਦੀ ਵੀ ਹੈ ਤਾਂ ਵੀ ਉੱਥੇ ਹੁਣ ਜੇ ਸੁਸ਼ੀਲ ਰਿੰਕੂ ਵਾਲੀ ਉਦਾਹਰਨ ਲੈ ਲਓ, ਤਾਂ ਵੀ ਉਹ 1.5-2 ਲੱਖ ਤੱਕ ਹੀ ਜਿਹੜਾ ਮਾਰਜਨ ਆ ਉਹ ਪਹੁੰਚਦਾ ਸੀਗਾ ਉਮੀਦਵਾਰਾਂ ਨੂੰ VOTING ਦਾ, ਤੇ ਇਹ ਤਾਂ ਸਿੱਧਾ ਹੀ ਜਿਹੜਾ 72,000 ਮਾਰਜਨ ਪਹੁੰਚਿਆ ਸੀਗਾ, 3-3 ਲੱਖ ਵੋਟ ਜਿਹੜੀ ਆ ਉਹ ਲੈ ਕੇ ਗਏ ਨੇ। ਸੋ ਤਾਂ ਕਰਕੇ ਕਾਂਗਰਸ ਪਾਰਟੀ ਦੀ ਪਹਿਲੀ ਪਸੰਦ ਵੀ ਬਣ ਰਹੇ ਨੇ। ਤੇ ਪਰ ਹੁਣ ਗੱਲ ਇਹੀ ਹੈ ਕਿ ਜੇਕਰ ਹੁਣ ਕਾਂਗਰਸ ਪਾਰਟੀ ਦੀ ਇਹ ਪਹਿਲੀ ਪਸੰਦ ਬਣ ਰਹੇ ਨੇ, ਕੀ ਕਾਂਗਰਸ ਦੇ ਵਰਕਰਾਂ ਦੀ, ਕੀ ਕਾਂਗਰਸ ਦੇ ਆਗੂਆਂ ਦੀ ਵੀ ਪਹਿਲੀ ਪਸੰਦ ਬਣਨਗੇ? ਵੱਡਾ ਸਵਾਲ ਇੱਥੇ ਇਹ ਹੈ। ਤੁਸੀਂ ਇਹ ਦੇਖੋ ਕਿ ਸਿਮਰਜੀਤ ਸਿੰਘ ਬੈਂਸ ਹੋਰਾਂ ਦੇ ਨਾਲ ਇੱਕ ਸਿੱਖ ਪ੍ਰਚਾਰਕ ਦਾ ਵੀ ਨਾਮ ਜੁੜਦਾ ਹੈ, ਸਿੱਖ ਚਿਹਰੇ ਦਾ ਵੀ ਨਾਮ ਜੁੜਦਾ ਹੈ। ਜੇਕਰ ਰਵਨੀਤ ਸਿੰਘ ਬਿੱਟੂ ਇੱਕ ਚਿਹਰਾ ਆਊਟ ਹੋਇਆ ਤਾਂ ਵੱਡਾ ਚਿਹਰਾ ਉਸੇ ਹਲਕੇ ਦਾ, ਉਸੇ ਏਰੀਏ ਦਾ ਸਭ ਤੋਂ ਬੜਾ ਚਿਹਰਾ ਜਿਹੜਾ ਉਹ ਸ਼ਾਮਿਲ ਵੀ ਕਰਾ ਰਹੇ ਨੇ। ਸਿਮਰਜੀਤ ਸਿੰਘ ਬੈਂਸ ਹੋਰਾਂ ਦੀ ਜੇਕਰ ਇਤਿਹਾਸ ਦੇ ਉੱਤੇ ਝਾਤ ਮਾਰੀਏ ਤਾਂ ਲੋਕ ਇਨਸਾਫ ਪਾਰਟੀ ਦੇ ਆਗੂ ਰਹੇ ਨੇ, ਆਪਣੀ ਪਾਰਟੀ ਬਣਾਈ ਹੋਈ ਸੀਗੀ, ਦੋਵਾਂ ਭਰਾਵਾਂ ਨੇ ਚੋਣਾਂ ਲੜੀਆਂ ਸੀ ਤੇ ਦੋਨਾਂ ਭਰਾ ਜਿਹੜੇ ਨੇ ਸੀਟਾਂ ਵੀ ਕੱਢ ਗਏ ਸੀਗੇ, ਪਰ 2022 ਦੇ ਵਿੱਚ ਜਿਹੜਾ ਉਹ ਹਾਰ ਗਏ ਸੀਗੇ ਆਮ ਆਦਮੀ ਪਾਰਟੀ ਦੀ ਜਦੋਂ ਵੇਵ ਚੱਲ ਰਹੀ ਸੀਗੀ। ਤਾਂ ਇਸ ਕਰਕੇ ਇਹਨਾਂ ਨੂੰ ਮੰਨਿਆ ਜਾ ਰਿਹਾ ਕਿ ਉੱਧਰ ਜਾ ਸਕਦੇ ਨੇ, ਪਰ ਹਜੇ ਨੈਗੋਸ਼ੀਏਬਲ ਗੱਲਾਂ ਚੱਲ ਰਹੀਆਂ ਨੇ। ਹਜੇ ਸਿਮਰਜੀਤ ਸਿੰਘ ਬੈਂਸ ਹੋਰੀ ਖੁਦ ਵੀ ਜਿਹੜਾ ਨੇ ਉਹ ਕਰ ਰਹੇ ਨੇ, ਕਿਆ ਕਹਿੰਦੇ ਹੁੰਦੇ ਉਹਨੂੰ, ਰਿਪੋਰਟਾਂ ਲੈ ਰਹੇ ਨੇ ਕਿ ਮੈਂ ਕਿਹੜੇ ਪਾਸੇ ਜਾਵਾਂ, ਆਮ ਆਦਮੀ ਚੰਗੀ ਰਹੇਗੀ ਕਿ ਕਾਂਗਰਸ ਵੱਲੋਂ ਲੜਾਂ ਤਾਂ ਚੰਗਾ ਰਹੇਗਾ। ਪਰ ਹਾਂ, ਇੰਨੀ ਕੁ ਗੱਲ ਜ਼ਰੂਰ ਹੈ ਕਿ ਗੱਲ ਇੱਥੇ ਅੜੀ ਹੋਈ ਹੈ ਕਿ ਤੁਸੀਂ ਮੈਨੂੰ ਟਿਕਟ ਦੋਗੇ ਮੈਂ ਸਵੇਰੇ ਸ਼ਾਮਲ ਹੋ ਜਾਊਂਗਾ।
ਲੱਗਦਾ ਕੜੀ ਦੀ ਟੱਕਰ ਰਹਿਣ ਵਾਲੀ ਹੈ ਜੇ ਕਾਂਗਰਸ ਦੇ ਵਿੱਚੋਂ ਉਹ ਲੜਦੇ ਨੇ ਤਾਂ।
ਦੇਖੋ ਨਿਧੀ, ਕਾਂਗਰਸ ਦਾ ਨਾ ਇੱਕ ਇਤਿਹਾਸ ਆਪਣਾ ਪੁਰਾਣਾ ਵੀ ਰਿਹਾ ਹੈ। ਕਾਂਗਰਸ ਦਾ ਪੁਰਾਣਾ ਇਤਿਹਾਸ ਇਹ ਰਿਹਾ ਕਿ ਲਿਆ ਕੇ ਪੈਰਾਸ਼ੂਟ ਐਂਟਰੀਆਂ ਜਦੋਂ ਹੁੰਦੀਆਂ ਨੇ ਤਾਂ ਫਿਰ ਜਿਹੜਾ ਵਰਕਰ ਵੀ ਹੈ ਤੇ ਜਿਹੜਾ ਉਸਦਾ ਆਗੂ ਵੀ ਹੈ, ਦੋਵਾਂ ਦਾ ਮੋਰਲ ਜਿਹੜਾ ਉਹ ਡਾਊਨ ਹੁੰਦਾ ਹੈ। ਤੁਸੀਂ ਸਿੰਪਲ ਐਗਜ਼ਾਮਪਲ ਲੈ ਲਓ 2022 ਦੀ। 2022 ਦੇ ਵਿੱਚ ਹਰਜੋਤ ਕਮਲ ਹੋਰੀ ਮੋਗਾ ਤੋਂ ਵਿਧਾਇਕ ਸੀਗੇ ਤੇ ਉਹਨਾਂ ਦੀ ਟਿਕਟ ਕੱਟ ਕੇ ਉੱਥੋਂ ਪੈਰਾਸ਼ੂਟ ਐਂਟਰੀ ਕਰਵਾਈ ਗਈ ਮਾਲਵਿਕਾ ਸੂਦ ਹੋਰਾਂ ਦੀ, ਜਿਹੜੇ ਸੋਨੂ ਸੂਦ ਹੋਰਾਂ ਦੇ ਭੈਣ ਨੇ, ਤੇ ਉਹਦਾ ਨਤੀਜਾ ਐਂਡ 'ਚ ਕੀ ਨਿਕਲਿਆ? ਹਰਜੋਤ ਕਮਲ ਹੋਣੀ ਭਾਜਪਾ 'ਚ ਚਲੇ ਗਏ, ਉਹ ਵੀ ਹਾਰ ਗਏ ਤੇ ਮਾਲਵਿਕਾ ਸੂਦ ਵੀ ਹਾਰ ਗਏ। ਉੱਥੋਂ ਡਾਕਟਰ ਅਮਨਦੀਪ ਕੌਰ ਅਰੋੜਾ ਜਿਹੜੇ ਨੇ ਉਹ ਉੱਥੋਂ ਹੁਣ MLA ਬਣੇ ਨੇ। ਤੇ ਉਸ ਤੋਂ ਬਾਅਦ ਆ ਜਾਓ ਤੁਸੀਂ ਮਾਨਸਾ ਦੇ ਵਿੱਚ, ਤਾਂ ਮਾਨਸਾ ਦੇ ਵਿੱਚ ਉੱਥੋਂ ਜਸਪਿੰਦਰ ਸੀ ਯੂਥ ਕਾਂਗਰਸ ਦਾ, ਉਹ ਟਿਕਟ ਮੰਗ ਰਿਹਾ ਸੀ, ਦਾਅਵੇਦਾਰ ਵੀ ਉਹ ਸੀ ਤੇ ਉਹਦੇ ਵੱਲੋਂ ਰੈਲੀ ਵੀ ਕੀਤੀ ਗਈ, ਉਦੋਂ ਵੀ ਕਾਂਗਰਸ ਦੋ ਫਾੜ ਹੋ ਗਈ। ਬਰਿੰਦਰ ਢਿੱਲੋਂ ਜਸਪਿੰਦਰ ਦੇ ਨਾਲ ਖੜੇ ਹੋਏ ਦਿਖਾਈ ਦਿੱਤੇ, ਪਰ ਫਿਰ ਉਹ ਕਹਿ ਰਹੇ ਜੀ ਕਿ ਇਹ ਤਾਂ ਰਾਜਾ ਵੜਿੰਗ ਇੰਨੀ ਮਿਹਨਤ ਕਰਕੇ ਤੇ ਚੰਨੀ ਹੋਰੀ ਇੰਨੀ ਮਿਹਨਤ ਕਰਕੇ ਮੂਸੇ ਵਾਲਾ ਲੈ ਕੇ ਆਏ ਤਾਂ ਟਿਕਟ ਅਸੀਂ ਮੂਸੇ ਵਾਲੇ ਨੂੰ ਦੇਵਾਂਗੇ, ਜਸਪਿੰਦਰ ਨੂੰ ਮਨਾਉਣ ਦੀ ਕੋਸ਼ਿਸ਼ ਕਰ ਲਓ। ਉੱਥੇ ਵੀ ਪਾੜ ਪੈ ਗਿਆ। ਉਸ ਤੋਂ ਬਾਅਦ ਫਿਰ ਅੱਗੇ ਆ ਜੋ ਜਿੱਥੋਂ ਗੁਰਪ੍ਰੀਤ ਸਿੰਘ ਜੀਪੀ ਹੋਰੀ ਖੜੇ ਸੀ ਡੇਰਾ ਬੱਸੀ ਤੋਂ, ਉੱਥੋਂ ਜਾ ਕੇ ਫਿਰ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਸਗੇ ਭਰਾ ਜਿਹੜੇ ਨੇ ਉਹ ਉੱਥੋਂ ਚੋਣ ਲੜ ਗਏ ਸੀ ਆਜ਼ਾਦ, ਉੱਥੇ ਵੀ ਫਿੱਕ ਪੈ ਗਿਆ। ਉਸ ਤੋਂ ਬਾਅਦ ਤੁਸੀਂ ਇਹ ਦੇਖ ਲਓ ਕਿ ਸੁਲਤਾਨਪੁਰ ਲੋਧੀ ਤੋਂ ਕਾਂਗਰਸ ਨੇ ਆਪਣਾ ਕੈਂਡੀਡੇਟ ਖੜਾ ਕੀਤਾ ਤੇ ਉੱਥੋਂ ਫਿਰ ਰਾਣਾ ਗੁਰਜੀਤ ਨੇ ਆਪਣਾ ਮੁੰਡਾ ਖੜਾ ਕਰਤਾ ਸੀਗਾ ਰਣਿੰਦਰ, ਹੈ ਨਾ।
ਰਾਣਾ ਇੰਦਰ। ਤੇ ਫਿਰ ਉਹਦਾ ਨਤੀਜਾ ਕੀ ਨਿਕਲਿਆ? ਰਾਣਾ ਇੰਦਰ ਜਿੱਤ ਗਿਆ ਤੇ ਦੂਸਰਾ ਹਾਰ ਗਿਆ ਕਾਂਗਰਸ ਦਾ ਉਮੀਦਵਾਰ। ਤੇ ਫਿਰ ਇਸ ਕਰਕੇ ਫਿਰ ਜਦੋਂ ਉੱਥੇ ਇਦਾਂ ਦੀਆਂ ਗੱਲਾਂ ਹੁੰਦੀਆਂ ਨੇ ਤਾਂ ਫਿਰ ਉਹਦੇ ਵਿੱਚ ਫਿੱਕ ਪੈਣਾ ਜਿਹੜਾ ਉਹ ਬਹੁਤ ਲਾਜ਼ਮੀ ਗੱਲ ਹੈ, ਤੇ ਇਸ ਦਾ ਫਾਇਦਾ ਫਿਰ ਭਾਜਪਾ ਚੱਕੀ ਫਿਰਦੀ ਹੈ, ਕਿਉਂਕਿ ਭਾਜਪਾ ਇਸ ਵੇਲੇ ਇੱਕ ਮਾਂ ਵਾਲਾ ਰੂਪ ਅਖਤਿਆਰ ਕਰਕੇ ਬੈਠੀ ਹੈ ਕਿ ਜਿਵੇਂ ਬੱਚਾ ਰੋਂਦਾ ਤਾਂ ਮਾਂ ਆ ਜਾਂਦੀ ਹੈ, ਗੋਦੀ ਚੱਕ ਲੈਂਦੀ ਹੈ, ਲਾਡ ਕਰ ਲੈਂਦੀ ਹੈ, ਹਨਾ, ਬਹਿਲਾ ਫੁਸਲਾ ਲੈਂਦੀ ਹੈ, ਪੁਚਕਾਰ ਲੈਂਦੀ ਹੈ, ਤੇ ਉਹ ਕੰਮ ਅੱਜ ਕੱਲ੍ਹ ਭਾਜਪਾ ਨੇ ਫੜਿਆ ਹੋਇਆ। ਜੇਕਰ ਕੋਈ ਚਲੋ ਵਾਸ਼ਿੰਗ ਮਸ਼ੀਨ ਤਾਂ ਇੱਕ ਵੱਖਰੀ ਗੱਲ ਹੈ, ਪਰ ਜਿਹੜੇ ਆ ਰੁੱਸ ਜਾਂਦੇ ਨੇ ਇਹਨਾਂ ਨੂੰ ਤਾਂ ਮਾਂ ਦੀ ਤਰ੍ਹਾਂ ਪੁਚਕਾਰਦੇ ਆ ਨਾ ਭਾਜਪਾ।
ਨਹੀਂ, ਅੱਜ ਕੱਲ੍ਹ ਤਾਂ ਵਾਸ਼ਿੰਗ ਮਸ਼ੀਨ ਚੱਲਦਾ ਪਿਆ।
ਸੋ ਫਿਰ ਜੇਕਰ ਤੁਹਾਡੀ ਪਾਰਟੀ ਦੇ ਵਿੱਚ ਇਸ ਤਰੀਕੇ ਦੀਆਂ ਗੱਲਾਂ ਚੱਲੀਆਂ ਤਾਂ ਫਿਰ ਭਾਜਪਾ ਦੇ ਵਿੱਚ ਜਾਂ ਭਾਜਪਾ ਦਾ ਖੇਮਾ ਭਰਨ ਦੇ ਵਿੱਚ ਥੋੜਾ ਟਾਈਮ ਜਿਹੜਾ ਘੱਟ ਲੱਗੇਗਾ। ਤੁਸੀਂ ਇਹ ਦੇਖੋ ਕਿ ਜਦੋਂ ਆਪਾਂ ਲੁਧਿਆਣੇ ਦੀ ਗੱਲ ਕਰਦੇ ਹਾਂ ਤੇ ਬੈਂਸ ਦੀ ਗੱਲ ਕਰਦੇ ਹਾਂ ਤਾਂ ਬੈਂਸ ਦੇ ਨਾਲ ਜੇਕਰ ਇੱਕ ਨਾਮ ਸਭ ਤੋਂ ਜ਼ਿਆਦਾ ਜੁੜਦਾ ਹੈ ਉਹ ਹੈ ਭਾਰਤ ਭੂਸ਼ਣ ਆਸ਼ੂ। ਤੇ ਭਾਰਤ ਭੂਸ਼ਣ ਆਸ਼ੂ ਤੇ ਬੈਂਸ ਹੋਰਾਂ ਦੀਆਂ ਦੁਸ਼ਮਣੀਆਂ ਦੇ ਚਰਚੇ ਨੇ, ਟਕਰਾਅ ਵੀ ਹੁੰਦਾ ਵੋਟਾਂ ਤੋਂ ਪਹਿਲਾਂ, ਗੋਲੀ ਤੱਕ ਚੱਲਦੀ ਹੈ, ਹਨਾ।
ਬਿਲਕੁਲ ਬਿਲਕੁਲ। ਹੂੰ
ਤੇ ਫਿਰ ਇਸ ਤਰੀਕੇ ਦੀ ਜਿੱਥੇ ਦੁਸ਼ਮਣੀ ਰਵੇ ਤਾਂ ਉਹ ਫਿਰ ਬੰਦੇ ਤੁਹਾਨੂੰ ਲੱਗਦਾ ਕਿ ਸਪੋਰਟ ਕਰ ਸਕਣਗੇ ਇੱਕ ਦੂਸਰੇ ਨੂੰ।
ਹੂੰ
ਤੇ ਉਸ ਤੋਂ ਇਲਾਵਾ ਫਿਰ ਹੁਣ ਤੁਸੀਂ ਇਹ ਦੇਖ ਲਓ ਕਿ ਭਾਰਤ ਭੂਸ਼ਣ ਆਸ਼ੂ ਦੇ ਜਿਗਰੀ ਯਾਰ ਇਸ ਸਮੇਂ ਕਿੱਥੇ ਨੇ?
ਹੂੰ
ਰਵਨੀਤ ਸਿੰਘ ਬਿੱਟੂ ਉਹਨਾਂ ਦੇ ਜਿਗਰੀ ਯਾਰ ਨੇ, ਤੇ ਉਹ ਇਸ ਵੇਲੇ ਕਿੱਥੇ ਨੇ?
ਹੂੰ
ਭਾਜਪਾ 'ਚ ਚੱਲ ਨੇ। ਤੇ ਉਮੀਦਾਂ ਇਹ ਵੀ ਲਾਈਆਂ ਜਾ ਰਹੀਆਂ ਸੀਗੀਆਂ ਕਿ ਫਿਰ ਜੇ ਯਾਰ ਚਲਾ ਗਿਆ ਤਾਂ ਫਿਰ ਪਿੱਛੇ ਦੂਸਰਾ ਯਾਰ ਵੀ ਜਾ ਸਕਦਾ।
ਹੂੰ
ਤੇ ਫਿਰ ਹੁਣ ਕਾਂਗਰਸ ਜੇਕਰ ਇਹ ਕਦਮ ਚੁੱਕਦੀ ਹੈ ਤਾਂ ਫਿਰ ਇਹ ਜ਼ਿਆਦਾ ਨੁਕਸਾਨਦਾਇਕ ਹੋਏਗਾ। ਕੀ ਪਤਾ ਫਿਰ ਜਿਹੜੀਆਂ ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ ਉਹ ਸੱਚ ਹੋ ਜਾਣ, ਕਿਉਂਕਿ ਇਸ ਤਰੀਕੇ ਦਾ ਜਦੋਂ ਸਿਨੈਰੀਓ ਬਣਦਾ ਹੈ, ਦੇਖੋ ਕਹਿੰਦੇ ਨੇ ਕਿ ਬਾਹਰਲਾ ਕਦੀ ਨਹੀਂ ਤੁਹਾਨੂੰ ਮਾਰ ਸਕਦਾ, ਤੁਹਾਡੀ ਆਪਸੀ ਫਿੱਕ ਜਿਹੜੀ ਹੈ ਤੁਹਾਨੂੰ ਮਰਾਂਦੀ ਹੈ, ਹਨਾ।
ਬਿਲਕੁਲ।
ਤੇ ਇਹ ਫਿਰ ਜਿਹੜਾ ਉਹ ਭਾਜਪਾ ਨੇ ਆ ਕੇ ਤੁਹਾਡੇ ਇੱਕ ਦੋ ਬੰਦੇ ਪੱਟ ਕੇ ਲੈ ਕੇ ਜਾਣੇ, ਜਿਹੜੇ ਇਲਜ਼ਾਮ ਭਾਜਪਾ ਤੇ ਲੱਗਦੇ ਨੇ, ਜਾਂ ਫਿਰ ਤੁਹਾਡੇ ਇੱਕ ਦੋ ਬੰਦੇ ਆਪ ਜਾਣ ਨੂੰ ਫਿਰਦੇ ਨੇ, ਉਹਦੇ ਨਾਲੋਂ ਵੱਧ ਘਾਤਕ ਹੁੰਦਾ ਕਿ ਪਾਰਟੀ ਦੇ ਵਿੱਚ ਪਾੜ ਪੈਣਾ, ਬਗਾਵਤ ਸ਼ੁਰੂ ਹੋਣੀ ਤੇ ਇਹ ਕੈਂਡੀਡੇਟਾਂ ਦਾ ਇੱਧਰ ਉੱਧਰ ਜਾਣਾ, ਕਿਉਂਕਿ ਭਾਰਤ ਭੂਸ਼ਣ ਆਸ਼ੂ ਆਪਣੇ ਆਪ ਨੂੰ ਇਸ ਸਮੇਂ ਉਮੀਦਵਾਰ ਮੰਨਦੇ ਨੇ ਉੱਥੇ ਦਾ, ਤੇ ਉਹਨਾਂ ਦੇ ਜਿਹੜੇ ਵਰਕਰ ਨੇ ਜਾਂ ਕਾਂਗਰਸ ਦਾ ਉੱਥੇ ਦਾ ਕੈਡਰ ਹੈ ਲੁਧਿਆਣੇ ਦਾ, ਉਹ ਵੀ ਭਾਰਤ ਭੂਸ਼ਣ ਆਸ਼ੂ ਨੂੰ ਉੱਥੋਂ ਜਿਹੜਾ ਆ ਉਮੀਦਵਾਰ ਮੰਨ ਰਿਹਾ ਹੈ ਕਿ ਭਾਰਤ ਭੂਸ਼ਣ ਆਸ਼ੂ ਨੂੰ ਲੁਧਿਆਣੇ ਦੇ ਵਿੱਚੋਂ ਖੜਾ ਕਰ ਦੇਣਾ ਚਾਹੀਦਾ, ਮੁਕਾਬਲੇ ਦਾ ਹਨਾ ਟੱਕਰ ਦਾ ਮੁਕਾਬਲਾ ਜਿਹੜਾ ਉਹ ਰਵਨੀਤ ਬਿੱਟੂ ਹੋਰਾਂ ਨੂੰ ਦੇਣਗੇ।
ਹੂੰ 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 ਬਿਲਕੁਲ। ਹੂੰ
ਪਰ ਜੇਕਰ ਪੈਰਾਸ਼ੂਟ ਐਂਟਰੀ ਹੁੰਦੀ ਹੈ ਤਾਂ ਫਿਰ ਜਿਹੜੀ ਦੁਸ਼ਮਣੀ ਦੇ ਚਰਚੇ ਸੀ ਉਹ ਦੁਸ਼ਮਣੀ ਫਿਰ ਕਾਂਗਰਸ ਦੇ ਵਿੱਚ ਜਿਹੜਾ ਇੱਕ ਪਾੜ ਦਾ ਕੰਮ ਕਰ ਸਕਦੀ ਹੈ।
ਹੂੰ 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 ਜਦੋਂ ਆਪਾਂ ਵਿਵੇਕ ਇਸ ਦੀ ਸਿਮਰਜੀਤ ਸਿੰਘ ਬੈਂਸ ਦੀ ਗੱਲ ਕਰਦੇ ਹਾਂ ਨਾ, ਇੱਕ ਮਾਮਲਾ ਹੋਰ ਜੁੜ ਜਾਂਦਾ ਉਹਨਾਂ ਦੇ ਨਾਲ। ਪਿੱਛੇ ਤੁਸੀਂ ਸੁਣਿਆ ਹੋਵੇਗਾ ਉਹਨਾਂ ਤੇ ਜਬਰ ਜਨਾਹ ਦਾ ਕੇਸ ਕਾਫੀ ਹੋਇਆ ਸੀਗਾ, ਜੇਲ੍ਹ ਵੀ ਗਏ ਉਸ ਨੂੰ ਲੈ ਕੇ, ਉਹ ਕਾਫੀ ਲੰਬਾ ਸਮਾਂ ਜੇਲ੍ਹ ਦੇ ਵਿੱਚ ਵੀ ਰਹੇ ਤੇ ਕਈ ਵਾਰ ਉਹਨਾਂ ਤੇ ਇਲਜ਼ਾਮ ਵੀ ਲੱਗੇ, ਹਨਾ। ਤੇ ਇਸ ਤੇ ਵੀ ਅਸਰ ਪੈ ਸਕਦਾ ਚੋਣਾਂ ਤੇ, ਜੇ ਉਹ ਚੋਣ ਅਖਾੜੇ ਦੇ ਵਿੱਚ ਉਤਰਦੇ ਨੇ ਤੇ ਇਸ ਤੇ ਅਸਰ ਤਾਂ ਪੂਰਾ ਦੇਖਣ ਨੂੰ ਮਿਲੂਗਾ। ਕੀ ਲੱਗਦਾ ਵਿਵੇਕ?
ਦੇਖੋ, ਉਹਨਾਂ ਦੀ ਗ੍ਰਿਫਤਾਰੀ ਹੋਈ, ਉਹ ਤੋਂ ਬਾਅਦ ਜ਼ਮਾਨਤ ਮਿਲੀ ਤੇ ਬਾਹਰ ਵੀ ਆ ਗਏ।
ਹੂੰ
ਹਾਲਾਂਕਿ ਮੇਰੇ ਖਿਆਲ ਨਾਲ ਮਾਮਲਾ ਹਜੇ ਸਾਰਾ ਸਬ ਜੁਡੀਸ਼ੀਅਸ ਹੈ, ਚੱਲ ਰਿਹਾ ਅਦਾਲਤ ਦੇ ਵਿੱਚ।
ਹੂੰ
ਸੋ ਇਸ ਮਾਮਲੇ ਦੇ ਵਿੱਚ ਕੌਣ ਸੱਚਾ ਕੌਣ ਝੂਠਾ, ਇਸ ਦਾ ਫੈਸਲਾ ਜਿਹੜਾ ਹੈ ਉਹ ਅਦਾਲਤ ਨੇ ਕਰਨਾ ਹੈ, ਠੀਕ ਹੈ।
ਹੂੰ
ਅਦਾਲਤ ਦੇ ਵੀ ਕੁਝ ਰੂਲਸ ਹੁੰਦੇ ਨੇ, ਜਿਹੜਾ ਮਾਮਲਾ ਸਬ ਜੁਡੀਸ਼ੀਅਸ ਹੁੰਦਾ ਮੈਨੂੰ ਲੱਗਦਾ ਉਹਦੇ ਤੇ ਕਿੰਤੂ ਪਰੰਤੂ ਕਰਨੀ ਸਾਡੀ ਵੀ ਨਹੀਂ ਬਣਦੀ।
ਹੂੰ
ਪਰ ਹਾਂ, ਵਿਰੋਧੀਆਂ ਨੇ ਜੇ ਮੁੱਦਾ ਚੱਕਣਾ ਹੋਇਆ ਤਾਂ ਵਿਰੋਧੀ ਫਿਰ ਮੁੱਦਾ ਕੋਈ ਵੀ ਚੱਕ ਸਕਦੇ ਨੇ।
ਹੂੰ
ਸਿਮਰਜੀਤ ਸਿੰਘ ਬੈਂਸ ਹੋਰੀਂ ਸਿਰਫ ਇਸ ਮਾਮਲੇ ਦੇ ਵਿੱਚ ਨਹੀਂ, ਜਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਤੁਹਾਨੂੰ ਯਾਦ ਹੋਏਗਾ ਕਿ ਬਟਾਲਾ ਦੇ ਵਿੱਚ ਅੱਜ ਤੋਂ 3-4 ਸਾਲ ਪਹਿਲਾਂ 2019 ਦੇ ਵਿੱਚ ਮੇਰੇ ਖਿਆਲ ਨਾਲ ਬਲਾਸਟ ਹੋਇਆ ਸੀ ਇੱਕ, ਪਟਾਕਾ ਫੈਕਟਰੀ ਦੇ ਵਿੱਚ, ਸੋ ਉੱਥੇ ਜਾ ਕੇ ਡੀਸੀ ਦੇ ਨਾਲ ਤੂੰ ਤੜਾਕ ਕਰੇ ਆਏ ਸੀਗੇ।
ਹੂੰ
ਸੋ ਇਦਾਂ ਦੇ ਚਰਚੇ ਇਹਨਾਂ ਦੇ ਘੱਟ ਨਹੀਂ ਹੈ। ਇਦਾਂ ਦੇ ਆਪਾਂ ਗੱਲਾਂ ਕਰਨ ਲੱਗੇ ਤਾਂ ਲਿਸਟ ਬਹੁਤ ਲੰਬੀ ਆ, ਕਿਤੇ ਹੱਥ ਚੱਕਤਾ, ਕਿਤੇ ਗਾਲ ਕੱਢਤੀ, ਕਿਤੇ ਫਿਰ ਜਾ ਕੇ ਹੰਗਾਮਾ ਕਰ ਲਿਆ। ਫਿਰ ਉੱਥੇ ਦਾ ਡੀਸੀ ਕਹਿ ਵੀ ਰਿਹਾ ਸੀਗਾ ਕਿ ਤੁਸੀਂ ਹੁੰਦੇ ਕੌਣ ਮੈਨੂੰ ਬੋਲਣ ਵਾਲੇ, ਤੁਸੀਂ ਤਾਂ ਮੇਰੇ ਏਰੀਏ ਦੇ ਐਮਐਲਏ ਵੀ ਨਹੀਂ ਹੋਗੇ, ਹਨਾ, ਤੁਸੀਂ ਲੁਧਿਆਣੇ ਤੋਂ ਆ, ਸਾਰਾ ਮਾਮਲਾ ਬਟਾਲੇ ਦਾ ਆ, ਵੀ ਤੁਸੀਂ ਇੱਧਰ ਕਿਵੇਂ ਆ ਕੇ ਤੁਸੀਂ ਟੰਗ ਫਸਾ ਸਕਦੇ ਹੋ। ਸੋ ਇਸ ਤਰੀਕੇ ਦੀਆਂ ਤੜਖੀਆਂ ਹੁੰਦੀਆਂ ਨੇ। ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ ਮਾਮਲੇ ਦਾ, ਤਾਂ ਫਿਰ ਤੁਸੀਂ ਇਹ ਵੀ ਦੇਖੋ ਕਿ ਹਰੀਸ਼ ਰਾਏ ਟਾਂਡਾ ਤਾਂ ਉੱਥੇ ਤਿਆਰ ਬਰ ਤਿਆਰ ਨੇ। ਪਹਿਲਾਂ ਵੀ ਉਹਨਾਂ ਨੇ ਉਹ ਜਿਹੜੀ ਲੇਡੀਜ਼ ਦੇ ਵੱਲੋਂ ਕੇਸ ਲਾਇਆ ਗਿਆ ਸੀਗਾ, ਉਸ ਲੇਡੀਜ਼ ਦੇ ਨਾਲ ਖੜੇ, ਉਸ ਤੋਂ ਬਾਅਦ ਕਿੰਨੇ ਸਾਰੇ ਇਹਨਾਂ ਨੇ ਸੰਘਰਸ਼ ਕੀਤੇ, ਕਦੀ ਕੁਛ ਘੇਰ ਲਓ, ਕਦੀ ਕੋਠੀ ਘੇਰ ਲਓ, ਕਦੀ ਥਾਣਾ ਘੇਰ ਲਓ। ਸੋ ਹਰੀਸ਼ ਰਾਏ ਟਾਂਡਾ ਅਕਾਲੀ ਦਲ ਕੋਲ ਫਿਰ ਇਹ ਵਧੀਆ ਮੁੱਦਾ ਹੋਏਗਾ ਇੱਕ ਘੇਰਾ ਪਾਉਣ ਦਾ ਕਾਂਗਰਸ ਨੂੰ, ਸੋ ਉਹ ਵੀ ਹੋਏਗਾ, ਤੇ ਜਿੱਥੇ ਉਮੀਦਵਾਰ ਦਾ ਵਿਰੋਧ ਹੋਏਗਾ ਤਾਂ ਉਮੀਦਵਾਰ ਕਿਹੜੀ ਪਾਰਟੀ ਚੋਂ ਲੜ ਰਿਹਾ ਉਹਦਾ ਵੀ ਫਿਰ ਨਾਲ ਹੀ ਵਿਰੋਧ ਹੁੰਦਾ ਹੈ।
ਬਿਲਕੁਲ ਬਿਲਕੁਲ। ਅੱਜ ਦੀ ਇਸ ਡਿਸਕਸ਼ਨ ਦੇ ਵਿੱਚ ਵਿਵੇਕ ਇੰਨਾ ਹੀ, ਤੇ ਨਾਲ ਹੀ ਨਾਲ ਅੱਜ ਦਾ ਨਿਊਜ਼ ਪੁਆਇੰਟ ਦੇ ਵਿੱਚ ਇਹ ਮੁੱਦਾ ਜਦੋਂ ਚੱਕਿਆ ਗਿਆ ਤੇ ਹੁਣ ਇਸ ਨੂੰ ਲੈ ਕੇ ਕੀ ਹੋਵੇਗਾ, ਕੀ ਸਿਮਰਜੀਤ ਸਿੰਘ ਬੈਂਸ ਹੁਣ ਕਾਂਗਰਸ ਦੇ ਵਿੱਚ ਸ਼ਾਮਲ ਹੋਣਗੇ, ਇਹ ਵੀ ਕਈ ਸਵਾਲ ਨੇ, ਜੇ ਹੁੰਦੇ ਨੇ ਤੇ ਕਿਸ ਤਰ੍ਹਾਂ ਦੀਆਂ ਚੀਜ਼ਾਂ ਹੋਰ ਦੇਖਣ ਨੂੰ ਮਿਲੇਗਾ, ਇਹ ਵੀ ਹੁਣ ਕਈ ਸਵਾਲ ਬਾਕੀ ਨੇ। ਲਗਾਤਾਰ ਇਸ ਦੇ ਨਾਲ ਜੁੜੀ ਵੀ ਸਾਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਜਦ ਤੱਕ ਲਈ ਬਣੇ ਰਹੋ Sky News Punjab ਦੇ ਨਾਲ।
ਸਤਿ ਸ਼੍ਰੀ ਅਕਾਲ।